ਮਹਿੰਦੇ ਵਿੱਚ ਸਾਨੂੰ ਬੜੀ ਵਧੀਆ ਸਫਲਤਾ ਪ੍ਰਾਪਤ ਹੋਈ ਹੈ ਫਿਰੋਜ਼ਪੁਰ ਪੁਲਿਸ ਨੂੰ ਜਿਸ ਦੇ ਵਿੱਚ ਅ ਜਿਹੜਾ ਮਕਦਮਾ ਨੰਬਰ 74 ਪਹਿਲਾਂ ਜਿਹੜਾ 87 ਨੂੰ ਰਜਿਸਟਰ ਕੀਤਾ ਸੀ ਜਿਸ ਦੇ ਵਿੱਚ 2 ਕਿਲੋ ਹੈਰੋਇਨ 2 ਪਿਸਟਲ ਤੇ ਇਹਨਾਂ ਦੇ ਦੋ ਬੰਦੇ ਜਿਹੜੇ ਦੋ ਜਣੇ ਇੱਕ ਲੇਡੀ ਤੇ ਇੱਕ ਉਸ ਦਾ ਲੜਕਾ ਅਰੈਸਟ ਕੀਤੇ ਸੀ ਉਸ ਦੇ ਵਿੱਚ ਰਸ਼ਪਾਲ ਸਿੰਘ ਉਰਫ ਗੋਰਾ ਉਸ ਕੇਸ ਦੀ ਪੁੱਛਗਿੱਛ ਤੋਂ ਉਸ ਦੇ ਬੈਕਵਰਡ ਲਿੰਕੇਜ ਤੋਂ ਇਨੂੰ ਸਾਡੀ ਸਾਰੀ ਤਫਤੀਸ਼ ਕਰਦੇ ਹੋਏ ਸਾਡੇ ਸੀਆਈਏ ਵੱਲੋਂ ਸਾਡੇ ਐਸਪੀ ਡੀ ਸਾਹਿਬ ਬੀਐਸਪੀਡੀ ਡੀਐਸਪੀ ਜੀਰਾ ਤੇ ਸਾਡੇ ਐਸਆਈ ਜਿਹੜੇ ਸਬ ਇਨਸਪੈਕਟਰ ਐਸਐਚਓ ਜੀਰਾ ਸਦਰ ਹੈ ਇਹਨਾਂ ਸਾਰਿਆਂ ਦੀ ਮਿਹਨਤ ਸਦਕਾ ਸਾਰੀ ਟੀਮ ਦੀ ਮਿਹਨਤ ਸਦਕਾ ਇੱਕ ਬੰਦਾ ਰਸ਼ਪਾਲ ਸਿੰਘ ਉਰਫ ਗੋਰਾ ਇਸ ਨੂੰ ਗ੍ਰਿਫਤਾਰ ਕਰਨ ਚ ਕਾਬਯਾਬੀ ਮਿਲੀ ਹੈ ਜਿਸ ਦੇ ਪਾਸੋਂ 3 ਕਿਲੋ 500 ਗ੍ਰਾਮ ਹੈਰੋਇਨ ਤੇ 2 ਲੱਖ ਰੁਪਏ ਡਰਗ ਮਨੀ ਜਿਹਦੇ ਤੋਂ ਬਰਾਮਦ ਹੋਈ ਹੈ ਤੇ ਇਹ ਉਹਦੇ ਨਾਲ ਹੀ ਲਿੰਕੇਜ ਸੀ ਬੈਕਵਰਡ ਲਿੰਕੇਜ ਦੇ ਵਿੱਚ 74 ਨੰਬਰ ਮਕਦਮਾ ਜਿਹੜਾ ਪਹਿਲਾਂ ਰਿਕਵਰੀ ਹੋਈ ਸੀ ਉਹਦੇ ਵਿੱਚ ਹੀ ਕੀ ਰਸਤਾ ਜੀ ਉਹਨਾਂ ਨਾਲ ਜਿਹੜੇ ਮਾਪੁੱਤ ਸੀਗੇ ਇਹ ਉਹਨਾਂ ਦਾ ਮਾਮਾ ਉਹੀ ਆ ਜੀ ਜਿਹੜਾ ਉਸ ਦਿਨ ਫਰਾਗ ਬਸ ਇਹ ਉਸ ਦਾ ਉਸ ਦਾ ਦੂਜਾ ਭਰਾ ਹੈ ਜੀ ਇਹ ਇਹ ਰਚਪਾਲ ਸਿੰਘ ਉਰਫ ਗੋਰਾ ਜਿਹੜਾ ਉਹ ਸੀਗਾ ਉਹਦਾ ਕੀ ਨਾਮ ਸੀਗਾ ਜੀ ਜਸਵਿੰਦਰ ਸਿੰਘ ਸੀ ਉਹ ਜਸਵਿੰਦਰ ਸਿੰਘ ਨੂੰ ਸਾਨੂੰ ਵਾਂਟਡ ਆ ਉਹਨੂੰ ਫੜ ਲਾਂਗੇ ਯਾਨੀ ਕਿ ਦੋਵੇਂ ਮਾਮੇ ਇਨਵਾਲਵ ਸੀਗੇ ਹਾਂ ਜੀ ਇਹ ਸਾਰਾ ਪਰਿਵਾਰ ਵੀ ਇਨਵੋਲਵ ਹੋ ਰਿਹਾ ਹੈ ਆ ਬਿਲਕੁਲ ਦੇਖੋ ਆ ਤਾਂ ਕਾਫੀ ਜਣੇ ਇਹਦੇ ਚ ਇਨਵੋਲਡ ਹੈ ਇਹੀ ਹੈ ਵੀ ਇਹਨਾਂ ਨੂੰ ਛੇਤੀ ਅਮੀਰ ਹੋਣ ਦੀ ਲਾਲਚ ਦੇ ਵਿੱਚ ਇਹ ਅਜੇ ਹਰਕਤਾਂ ਕਰਦੇ ਆ ਪਰ ਹੁਣ ਇਹ ਇਹਨਾਂ ਦਾ ਸਾਰਾ ਪਰਵਾਹ ਹੀ ਇਹਦੇ ਵਿੱਚ ਜੇਲ੍ਹ ਦੇ ਵਿੱਚ ਹੈ ਇਹ ਆਪਣੇ ਸਾਰੇ ਪੈਸੇ ਜਿਹੜੇ ਕਿਤੇ ਇਹਨਾਂ ਨੇ ਨਜਾਇਜ਼ ਕਮਾਏ ਹੋਣ ਇਹਨਾਂ ਦੇ ਕੇਸਾਂ 'ਚ ਲੱਗ ਜਣੇ ਆ ਬਾਕੀ ਸਾਡੇ ਵੱਲੋਂ ਜਿਹੜਾ ਇਹਨਾਂ ਦੀ ਪ੍ਰਾਪਰਟੀ ਨਜਾਇਜ਼ ਬਣਾਈ ਹੋਊਗੀ ਨਸ਼ੇ ਦੇ ਕਾਰੋਬਾਰ ਤੋਂ ਉਹਨੂੰ ਅਸੀਂ ਜਿਹੜੀ ਉਹਦੀ ਪ੍ਰੋਸੈਸ ਕਾਨੂੰਨੀ ਪ੍ਰੋਸੈਸ ਚਲਾ ਕੇ ਉਹਨੂੰ ਜ਼ਬਤ ਕਰਾਂਗੇ ਸਰ ਲੇਡੀਜ਼ कि ਜਿਹੜੇ ਆ ਫੈਮਿਲੀ ਦੇ ਵਿੱਚ ਉਹ ਵੀ ਸਾਹਮਣੇ ਆ ਰਹੀਆਂ ਹੈਗੀਆਂ ਪਹਿਲਾਂ ਵੀ ਤੁਸੀਂ ਮਾਮਲੇ ਜਿਹੜੇ ਰਜਿਸਟਰ ਕੀਤੇ ਕਈ ਉਹਦੇ ਵਿੱਚ ਸਾਹਮਣੇ ਆਈਆਂ ਹੈਗੀਆਂ ਲੇਡੀਜ਼ ਵੀ ਇਹ ਸਰ ਲੇਡੀਜ਼ ਇਨਵੋਲ ਕਿਉਂ ਹੋਉਂਗੀਆਂ ਇਸ ਵਿੱਚ ਕੀ ਕਾਰਨ ਸਰ ਹੈ ਦੇਖੋ ਜੀ ਆਹੀ ਹੈ ਈਜ਼ੀ ਬਣੀ ਆ ਜਲਦੀ ਅਮੀਰ ਹੋਣ ਦੇ ਲਾਲਸਾ ਦੇ ਵਿੱਚ ਇਹ ਅਜਿਹੇ ਕੰਮ ਕਰ ਰਹੇ ਆ ਤੇ ਸਾਰਾ ਪਰਿਵਾਰ ਹੀ ਜਿਵੇਂ ਕ੍ਰਿਮੀਨਲ ਹੈ ਕ੍ਰਿਮੀਨਲ ਉਹ ਆਪਣੇ ਘਰ ਦੇ ਵਿੱਚ ਹੀ ਜਦੋਂ ਇਹ ਦੋ ਤਿੰਨ ਜਣੇ ਕ੍ਰਿਮੀਨਲ ਹੁੰਦੇ ਆ ਤੇ ਬਾਕੀ ਘਰ ਦੇ ਜਾਂਦਾ ਰਲ ਗਏ ਜਾਂ ਕਿਸ ਨੂੰ ਦੱਸਣਗੇ ਤੇ ਸਾਡੇ ਕੋਲ ਇਹੋ ਜਿਹੇ ਇਨਸਾਨਸ ਵੀ ਆਏ ਜਿੱਥੇ ਜਿਹੜੇ ਇਹਨਾਂ ਦੇ ਪਰਿਵਾਰਕ ਮੈਂਬਰਾਂ ਨਹੀਂ ਦੱਸਤਾ ਵੀ ਸਾਡੇ ਆਹ ਬੰਦੇ ਕੋਈ ਇਹਦਾ ਗਲਤ ਕਾਰੋਬਾਰ ਕਰਦੇ ਤੇ ਤੁਸੀਂ ਤੁਸੀਂ ਇਹਨਾਂ ਨੂੰ ਫੜ ਸਕਦੇ ਹੋ ਤੇ ਜੇ ਹਰ ਤਰ੍ਹਾਂ ਦੇ ਬੰਦੇ ਹੁੰਦੇ ਸਰ ਕੋਈ ਪਰਿਵਾਰਕ ਮੈਂਬਰ ਵੀ ਪਤਾ ਨਹੀਂ ਕਿ ਕਿਹੋ ਆਂਦੇ ਸੀ ਕਿਵੇਂ ਕਰਦੇ ਸੀ ਹਾਂਜੀ ਕਿੱਥੋਂ ਮੰਗਾਉਂਦੇ ਸੀ ਸਰ ਇਹ ਤਾਂ ਉਹੀ ਹੈ ਜੀ ਸਾਰੀ ਜਿਹੜੀ ਹਨ ਆਏ ਤਾਰੂ ਪahari ਪਾਕਿਸਤਾਨ ਤੋਂ ਹੀ ਆਈ ਹੋਈ ਆ ਬਟ ਇਹਦੇ ਪੁਛਗਿਸ ਚੱਲ ਰਹੀ ਆ ਵੀ ਇਹ ਕਿੰਨੇਵੇਂ ਕਿ ਉਹਦੇ ਰੈਸੀਪੀਐਂਟ ਐ ਵੀ ਕਿੰਨੇਵੇਂ ਨੰਬਰ ਤੇ ਉਹਨਾਂ ਨੂੰ ਸਭ ਤੋਂ ਪਹਿਲਾਂ ਕਿਸ ਨੇ ਲਈ ਤੇ ਇਹਨਾਂ ਨੂੰ ਕਿਸ ਨੇ ਦਿੱਤੀ ਉਹ ਸਾਡੀ ਪੁਛਗਿਸ ਚੱਲ ਰਹੀ ਆ ਇਨਵੈਸਟੀਗੇਸ਼ਨ ਚ ਹੋਰ ਕਾਫੀ ਚੀਜ਼ਾਂ ਸਾਹਮਣੇ ਆਉਣਗੀਆਂ ਹੋਰ ਵੱਡੀ ਤਕਵਰੀ ਹੋ ਸਕਦੀ ਸਰ ਪਰਿਵਾਰ ਦੇ ਹੋਰ ਵੀ ਕੋਈ ਮੈਂਬਰ ਵਿੱਚ ਇਨਵੋਲ ਹੋ ਸਕਦੇ ਆ ਜਿਹੜੀ ਇੰਨੀ ਰਿਕਵਰੀ ਆ ਅੱਜ ਜਸਵਿੰਦਰ ਸਿੰਘ ਤਾਂ ਆਪਾਂ ਹੈਗੇ ਹੀ ਆ ਉਹਦੇ ਵਿੱਚ ਆਪਾਂ ਨਾਮਿਨੇਟ ਕੀਤਾ ਹੀ ਹੋਇਆ ਸਾਨੂੰ ਵਾਂਟਡ ਆ ਜਿਹੜਾ ਦੂਜਾ ਭਰਾ ਐ ਅੱਜ ਰਸ਼ਪਾਲ ਸਿੰਘ ਦਾ ਤੇ ਬਾਕੀ ਜੇ ਕੋਈ ਹੋਰ ਵੀ ਹੋਇਆ ਪੁੱਛ ਕੇ ਇਸ ਦੌਰਾਨ ਸੀਜ਼ਨ ਸਾਹਮਣੇ ਆਈਏ ਬੜਾ ਸਕਦੀ ਹੈ ਜਸਵਿੰਦਰ ਸਿੰਘ ਕੋਲ ਬਿਲਕੁਲ ਹੋ ਸਕਦੀ ਹੈ ਜੀ ਆਉਂਦੇ ਦਿਨਾਂ 'ਚ ਆਪਾਂ ਇਹ ਵੀ ਹੋਰ ਵੀ ਰਿਸ਼ਤੇਦਾਰ ਮਤਲਬ ਲੱਗਦਾ ਜੀ ਉਹ ਵੀ ਇਹ ਕਾਰੋਬਾਰ ਨਕਾਰ ਸਕਦੇ ਹੋਣ ਕਿ